ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਹੈਗਾ 9871823917। ਨਾਲ ਲੱਗਿਆ ਵੀਰੇ ਘੰਟੀ ਦਾ ਬਟਨ ਪ੍ਰੈਸ ਕਰ ਲਓ, ਉਹਦੇ ਨਾਲ ਆਉਣ ਵਾਲੀ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਅੱਜ ਦੀ ਵੀਡੀਓ ਪਿੰਡ ਛੰਨਾ ਗੁਲਾਬ ਸਿੰਘ ਵਾਲਾ ਤੇ ਬਾਈ ਕੋਲੇ ਦੋ ਵੈੜਾਂ ਵਿਕਾਊ ਆ, ਇੱਕ ਤਾਜੀ ਸੂਈ ਵੀ ਮਗਰ ਬੱਚਾ ਆ ਗਿਆ ਤੇ ਇੱਕ ਗੱਭਣ ਆ ਗਈ। ਆ ਜਾ ਵੀਰੇ ਸੀਰੇ। ਹੋਰ ਬਾਈ ਜੀ ਠੀਕ ਠਾਕ ਹੋ?
ਠੀਕ ਹੈ ਵੀਰੇ।
ਤੇ ਅੱਜ ਦੋ ਵੈੜਾਂ ਵੀਰੇ?
ਹਾਂ ਬਾਈ।
ਨਾਮ ਐਡਰੈਸ ਬੋਲੋ।
ਨਾਮ ਬਾਈ ਸੀਰਾ ਸਿੰਘ ਧਾਲੀਵਾਲ, ਪਿੰਡ ਛੰਨਾ ਗੁਲਾਬ ਸਿੰਘ, ਜ਼ਿਲ੍ਹਾ ਬਰਨਾਲਾ ਵੀਰੇ।
ਠੀਕ ਆ ਬਾਈ।
ਤਹਿਸੀਲ ਤਪਾ, ਨੇੜੇ ਭਦੌੜ ਆ, ਇੱਧਰ ਬਠਿੰਡੇ ਜ਼ਿਲ੍ਹੇ ਦੇ ਸੰਧੂ ਭੰਡਾ ਬੰਦਾ ਆ ਜਾਂਦੇ ਬਾਈ।
ਅੱਛਾ ਅੱਛਾ ਬਾਈ।
ਮੋਬਾਈਲ ਨੰਬਰ 9872076012, 9872076012 ਵੀਰੇ।
ਅੱਜ ਆਪਾਂ ਦੋ ਵੈੜਾਂ ਦਿਖਾਵਾਂਗੇ।
ਹਾਂਜੀ।
ਜਿਹੜੀ ਆਪਾਂ ਪਹਿਲੇ ਨੰਬਰ ਤੇ ਸੀਰੇ ਤੇਰੀ ਵੈੜ ਦੇਖੀ ਜਾਂਦੇ ਵੀਰੇ, ਕਿਹੜਾ ਸੂਆ ਗਈ?
ਹਾਂਜੀ। ਵੀਰੇ ਦੂਜਾ ਸੂਆ ਹੈ।
ਓਕੇ, ਕਦੋਂ ਸੂਈ ਆ?
ਇਹ ਪਰਸੋਂ ਸੁਬਾਹ ਸੂਈ ਹੈ ਵੀਰੇ। ਜੇਰ ਜੂਰ ਦੀ ਵੀਡੀਓ ਆਪਣੇ ਕੋਲ ਹੈਗੀ, ਉਹ ਜਿਹੜੇ ਨਾਲ ਸੌਦਾ ਹੋਊ ਅਗਲੇ ਨੂੰ ਦੇ ਦਾਂਗੇ।
ਓਕੇ ਆ ਜਮਾ। ਠੀਕ ਹੈ, ਜੇਰ ਜੂਰ ਓਕੇ ਆ।
ਜਮਾ ਗਰੰਟੀ ਹੈ ਬਈ, ਚਵਾਈ ਬੱਚਾ ਹੈ।
ਮਗਰ ਕੀ ਆ ਗਿਆ? ਬੱਚਾ ਤੁਹਾਨੂੰ ਥਣ ਲੇਵਾ ਮੈਂ ਨੇੜੇ ਤੋਂ ਚੈੱਕ ਕਰਾਉਣਾ ਇਹਦਾ, ਕਰੋ ਚੈੱਕ ਥਣ।
ਠੰਡੀ ਵਾਲਾ ਹੱਥ ਤੋਂ ਕੋਈ ਨਹੀਂ ਬਈ।
ਪੂਰੀ ਵਧੀਆ ਵੀਰੇ, ਦੇਖੋ ਥਣ ਦੇਖੋ ਕਿਆ ਬਾਤ ਆ। ਤੇ ਬੌਲਾ ਕਿੰਨਾ ਰੈਡੀ ਆ ਵੀਰੇ ਥੱਲੇ?
ਇਹ ਥੱਲੇ ਹੋਊ 13-14 ਕਿਲੋ ਬਈ ਪਰਸੋਂ ਦੀ ਸੂਈ, ਥੱਲੇ ਫੀਡ ਫੂਡ ਸੋਹਣੀ
ਠੀਕ ਆ, ਦੇਖੋ ਵੀਰੇ ਫੇਸ ਕੁਆਲਿਟੀ ਕਰ ਲਓ ਚੈੱਕ। ਤੇ ਬਰੀਕੀਆਂ ਬਰੂਕੀਆਂ ਫੁੱਲ ਆ ਤੇ ਕੱਦ ਕਾਠ ਦਾ ਅੰਤ ਹੀ ਕੋਈ ਨਹੀਂ। ਆ ਕਰੋ ਜੀ ਚੈੱਕ, ਪੂਰੇ ਵੱਡੇ ਕੱਦ ਕਾਠ ਦੀ ਆ। ਤੇ ਬੌਲਾ ਯਾਨੀ 14 ਲੀਟਰ ਹੁਣ ਹੈਗਾ ਮਿਣ ਕੇ।
ਮਿਣ ਕੇ ਦੇਵਾਂਗੇ ਬਈ।
ਤੇ ਕਿੰਨਾ ਕੁ ਦੁੱਧ ਕੱਢ ਦੂ ਹਾਈਐਸਟ ਇਹ?
20 ਕੁ ਦੇ ਆਸੇ ਪਾਸੇ ਦਾ ਆਰਾਮ ਨਾਲ ਹੀ ਕੱਢ ਦੂ ਬਈ, ਨਾਲੇ ਫੀਡ ਫੂਡ ਨੂੰ ਵੀ
ਹਾਂ, ਕੱਦ ਕਾਠ ਬਹੁਤ ਵੱਡਾ ਵੀਰੇ, ਉਸ ਹਿਸਾਬ ਨਾਲ ਕਰ ਲਿਓ ਚੈੱਕ। ਕੱਦ ਕਾਠ ਦੀ ਕੋਈ ਵੀ ਕਮੀ ਨਹੀਂ ਤੇ ਪੂਰੀ ਹੋਈ ਚੰਗੀ ਆ। ਆਹ ਕਰੋ ਜੀ ਚੈੱਕ ਥਣ ਲੇਵਾ ਤੁਹਾਨੂੰ ਮੈਂ ਮਗਰ ਤੋਂ ਵੀ ਨੇੜੇ ਤੋਂ ਚੈੱਕ ਕਰਾ ਦਿੰਦਾ। ਆਹ ਦੇਖੋ ਜੀ, ਆਹ ਦੇਖੋ ਪੂਰੀ ਚੰਗੀ ਤੇ ਪੂਰੀ ਕੁਆਲਿਟੀ ਚੰਗੀ। ਇਧਰਲੇ ਪਾਸੇ ਖੜੀ ਸੀ ਨਾਲ ਕੱਦ ਦਾ ਪਤਾ ਲੱਗ ਜੂ। ਇੱਧਰ ਪਰਲੇ ਪਾਸੇ ਖੜ,
ਕੱਦ ਦਾ ਬਈ ਬਥੇਰਾ,
ਬਹੁਤ ਵੱਡਾ ਕੱਦ ਆ ਬਾਈ ਲੁੱਕ ਗਿਆ।
ਵੱਡੇ ਕੱਦ।
ਤੇ ਆ ਦੂਜੇ ਸਾਈਡ ਦੇ ਵੀ ਮੈਂ ਤੁਹਾਨੂੰ ਥਣ ਦਿਖਾਉਣਾ। ਆਹ ਦੇਖੋ ਜੀ ਇੱਕ ਨੰਬਰ ਤੇ ਪੂਰੀ ਹੋਈ ਵਧੀਆ। ਤੇ ਰੇਟ ਇਹਦਾ ਵੀਰੇ ਕੀ ਆਊਗਾ? ਜਮਾ ਜਾਇਜ਼ ਜਿਹਾ ਹੀ ਬਸ, ਮਾਨਦਾਨ ਦਾ ਹੋਊਗਾ।
ਜਾਇਜ਼ ਬਈ 70,000 ਰੁਪਈਆ ਦਾ ਹੋ ਜੂ ਵੀਰੇ ਉਹਦੇ ਜ਼ਮਾਨ ਤਾਂ।
ਚੱਲ ਵੀਰੇ ਇਹਦੀਆਂ ਧਾਰਾਂ ਮਾਰ ਕੇ ਦਿਖਾ। ਆਹ ਦੇਖੋ ਵੀਰੋ ਨਿਆਣਾ ਪਾਉਂਦੇ ਦੇਖ ਲਓ। ਤੇ ਬੱਚਾ HF ਵੈੜਾਂ ਨੂੰ ਕੌਣ ਲਾਉਂਦਾ, ਕੋਈ ਗੱਲ ਹੀ ਨਹੀਂ ਐਸੀ। ਆ ਧਾਰਾਂ ਕਰੋ ਚੈੱਕ, ਕਿਆ ਬਾਤ ਧਾਰਾਂ। ਓਕੇ ਵੀਰੇ ਮਗਰਲਾਂ ਚੋਂ ਹੀ ਮਾਰ ਦੇ। ਆਹ ਦੇਖੋ ਜੀ ਧਾਰਾਂ ਦਾ ਖੜਕਾਟ ਪੈਂਦਾ ਸੁਣਦਾ।
ਹੁਣ ਲਾ ਹੋਊਗੀ ਗੱਲ ਕਰਕੇ।
ਚਲੋ ਤਾਂ ਹੁਣ
ਠੀਕ ਹੈ ਬਾਈ।
ਓਕੇ ਵੀਰੇ, ਧਾਰਾਂ ਧੂਰਾਂ ਤੁਹਾਨੂੰ ਕਰਾਤੀਆਂ ਚੈੱਕ। 14 ਕਿਲੋ ਬੌਲਾ ਰੈਡੀ, ਮਿਲਕ ਕੰਪੈਸਿਟੀ 20 ਪਲੱਸ ਰਹੂਗੀ। ਮਗਰ ਬੱਚਾ, ਰੇਟ ਤੁਹਾਨੂੰ ਪੁੱਛ ਕੇ ਦੱਸਤਾ ਵੀਡੀਓ ਦੇ ਵਿੱਚ ਹੀ। ਤੇ ਹੁਣ ਆਪਾਂ ਗੱਲ ਕਰਦੇ ਹਾਂ 2 ਨੰਬਰ ਦੀ।
ਹਾਂਜੀ ਬਾਈ ਜੀ, ਇਹਦੀ ਕੀ ਡਿਟੇਲ ਆ?
ਇਹਦੀ ਡਿਟੇਲ ਵੀਰੇ ਹਲੇ ਇਹਦੇ ਮੰਨ ਕੇ ਚੱਲ ਹਫਤਾ ਤਾਂ ਆਰਾਮ ਨਾਲ ਹੀ ਪਿਆ, 10 ਦਿਨ ਲੈ ਜੂ।
ਤੇ HF ਹੀ ਆ ਗਿਆ ਨਾ ਇਹ ਵੀ?
ਹਾਂ, ਦੂਜਾ ਸੂਆ।
ਦੂਜਾ ਸੂਆ, ਹਫਤਾ ਲੈ ਜਾਣਾ। ਤੇ ਦੁੱਧ ਕਿੰਨਾ ਕੁ ਰਹੂਗਾ ਇਹਦਾ? ਪਿਛਲੀ ਵਾਰ ਕਿੰਨਾ ਦਿੱਤਾ, ਐਤਕੀ ਕਿੰਨਾ ਦੇ ਦੂ?
ਇਹਨੇ 16 ਲੀਟਰ ਦਿੱਤਾ ਪਿਛਲੀ ਵਾਰ।
ਐਤਕੀ
ਬਾ ਉਦੋਂ ਤਾਂ ਡਿੱਗਦੀ ਨਹੀਂ, ਗਰਮੀ 16 17 ਕਿਲੋ ਤੋਂ ਤਾਂ ਬਈ।
ਠੀਕ ਆ, ਵਧੀਆ ਗੱਲ ਕਰੀ ਆ। ਦੁੱਧ ਤਾਂ 18 19 ਤਾਂ ਦੇ ਹੀ ਦੇਣਾ ਇਹਨੇ ਆਰਾਮ ਨਾਲ। ਆਹ ਦੇਖੋ ਜੀ, ਕਰੋ ਚੈੱਕ, ਪੂਰੀ ਸ਼ਾਈਨਿੰਗ ਸ਼ੂਨਿੰਗ ਪੂਰੀ, ਡੱਬ ਡੁੱਬ ਪੂਰੇ ਹੈਗੇ ਤੇ ਪੂਰੀ ਵੀ ਚੰਗੀ ਆ ਵੀਰੇ। ਥਣਾਂ ਥੁਣਾ ਦਾ ਗੈਪ ਪੂਰਾ ਚੰਗਾ ਤੇ ਫੇਸ ਕੁਆਲਿਟੀ ਕਰ ਲਓ ਚੈੱਕ, ਪੂਰੀ ਚੰਗੀ। ਇਹਦਾ ਵੀਰੇ ਸੀਰੇ ਰੇਟ ਕੀ ਹੈਗਾ?
ਇਹਦਾ ਵੀ ਬਈ ਜਾਇਜ਼ ਹੀ 62,000 ਰੁਪਈਆ ਮੁੱਲ।
ਮਾਨਤਾਨ ਹੋ ਜੂ?
ਹੋ ਜੂ ਵੀਰੇ।
ਜਿਹਨੇ ਕੱਚੀ ਕੱਚੀ ਸਾਂਭ ਲਈ ਤੇ ਫਾਇਦਾ ਹੋ ਜੂ ਨਾਲੇ ਅਗਲੇ ਦਾ ਭੋਰਾ। ਤੇ ਉਹਦੇ ਤਾਂ 72 73 ਦੀ ਹੈਗੀ ਆ ਜਿੱਦੇ ਹੋ ਗਈ ਤਿਆਰ, ਹਨਾ ਬਾਈ?
ਉਹਦੇ ਤਾਂ ਹੈਗੀ ਵੀ, ਇਹ ਤਾਂ ਅੱਜ ਦਾ ਰੇਟ ਆ ਹੁਣ ਕੱਚੀ।
ਠੀਕ ਆ, ਅੱਜ ਦੀ ਰੇਟ ਆ। ਠੀਕ ਆ ਵੀਰੇ। ਆ ਦੇਖੋ ਵੀਰੇ, ਤੁਹਾਨੂੰ ਮੈਂ ਨੇੜੇ ਤੋਂ ਚੈੱਕ ਕਰਾਉਣਾ। ਆ ਦੇਖੋ ਜੀ ਥਣ ਲੇਵਾ ਇਹਦਾ, ਕਿਆ ਬਾਤ ਆ, ਫੇਸ ਕੁਆਲਿਟੀ ਕਿਆ ਬਾਤ ਆ, ਪੂਰੀ ਚੰਗੀ। ਦੋ ਵੈੜਾਂ ਸੀ, ਦੋਨੇ ਤੁਹਾਨੂੰ ਦਿਖਾਤੀਆਂ। ਪਿੰਡ ਛੰਨਾ ਗੁਲਾਬ ਸਿੰਘ ਵਾਲਾ ਤੇ ਜ਼ਿਲ੍ਹਾ ਬਰਨਾਲਾ। ਨੰਬਰ ਬਾਈ ਦਾ ਹੈਗਾ 9872076012। ਸਾਰੇ ਵੀਰਾਂ ਦੇ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।